તમਗੜ ਕਲੋਨੀ ਹੈ ਜਿਹੜੀ ਸ਼ਹੀਦਾ ਸਾਹਿਬ ਦੇ ਕੋਲੇ ਹੈ ਤੇ ਉੱਥੋਂ ਦੇ ਜਿਹੜੇ ਲੋਗ ਹੈ ਉਹ ਕਮਿਊਨਿਟੀ ਡੌਗ ਜਿਹੜੇ ਪੰਜ ਉਹਨਾਂ ਦੀ ਕਲੋਨੀ ਦੇ ਡੌਗ ਹਨ ਉਹਨਾਂ ਨੂੰ ਚੱਕ ਕੇ ਕਿਤੇ ਸਿੱਟਣਾ ਚਾਹੁੰਦੇ ਆ ਜਾਂ ਮਾਰਨਾ ਚਾਹੁੰਦੇ ਆ ਕਲੋਨੀ ਵਾਲਿਆਂ ਨੂੰ ਪਰੇਸ਼ਾਨੀ ਇਹ ਹੀ ਬੱਸ ਕਿ ਕੁੱਤੇ ਗਲੀ ਵਿੱਚ ਹੋਣੇ ਨਹੀਂ ਚਾਹੀਦੇ ਉਹ ਕਹਿੰਦੇ ਜੀ ਸਿਰਫ ਅਸੀਂ ਹੋਣੇ ਚਾਹੀਦੇ ਆ ਇੱਕ ਮਾਮਲਾ ਸਾਡੇ ਕੋਲ ਆਇਆ ਸੀ ਕਿ ਮਤਲਬ ਡੌਗਸ ਨੂੰ ਲੈ ਕੇ ਕੋਈ ਪਰੇਸ਼ਾਨੀ ਉਹਨਾਂ ਨੂੰ ਹੈਗੀ ਸੀ ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਇਹ ਗੱਲ ਕੀਤੀ ਐਕਸੈਪਟ ਕੀਤੀ ਐ ਥਾਣੇ ਵਿੱਚ ਕਿ ਸਾਨੂੰ ਕੁੱਤਿਆਂ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇਹ ਕੁੱਤੇ ਆਰਾਮ ਨਾਲ ਗਲੀ ਦੇ ਵਿੱਚ ਰਹਿ ਸਕਦੇ ਆ ਅਸੀਂ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ ਇਹ ਰਾਜੀਨਾਮਾ ਇੱਥੇ ਹੋਇਆ ਸੀ ਉਸ ਰਾਜੀਨਾਮੇ ਤੋਂ ਬਾਅਦ ਇਹਨਾਂ ਨੇ 2-3 ਦਿਨ ਬਾਅਦ ਕੁੱਤਿਆਂ ਨੂੰ ਉੱਥੋਂ ਚਕਵਾ ਦਿੱਤਾ ਵਾ ਜਿੱਦੇ ਕਿ ਸਾਡੇ ਕੋਲ ਕੁਝ ਪ੍ਰੂਫ ਹੈਗੇ ਵੀ ਐ ਜਿਹੜੇ ਸਸਪੈਕਟਿਡ ਹੈਗੇ ਸੀ ਉਹੀ ਰਾਤ ਦੇ 1:30 ਵਜੇ ਇੱਥੇ ਘੁੰਮਦੇ ਨਜ਼ਰ ਆਏ ਸੀ ਤੇ ਉਹ ਰਾਤ ਤੋਂ ਬਾਅਦ ਕੁੱਤੇ ਉੱਥੇ ਮਿਲੇ ਨਹੀਂ ਆਏ ਇਹ ਗੱਲ ਹੈਗੀ ਹੈ ਕੋਈ 27 ਤਰੀਕ ਦੀ ਕਿ 27 ਤਰੀਕ ਤੋਂ ਅੱਜ 10 ਤਰੀਕ ਹੋ ਗਈ ਹੈ ਹਜੇ ਤੱਕ ਡੌਗਸ ਵਾਪਸ ਨਹੀਂ ਆਏ। ਇਸ ਦਾ ਕੋਈ ਰਾਈਟ ਨਹੀਂ ਹੈਗਾ ਇਵਨ ਕਿ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਲਾ ਪਾਸ ਕੀਤਾ ਹੋਇਆ ਹੈ ਕਿ ਤੁਸੀਂ ਕਿਸੇ ਵੀ ਡੌਗ ਨੂੰ ਹਾਮ ਨਹੀਂ ਕਰ ਸਕਦੇ ਕਿਸੇ ਨੂੰ ਰੀਲੋਕੇਟ ਨਹੀਂ ਕਰ ਸਕਦੇ ਤੁਸੀਂ ਕਿਸੇ ਫੀਡਰ ਨੂੰ ਖਾਣਾ ਪਾਣ ਤੋਂ ਮਨਾ ਨਹੀਂ ਕਰ ਸਕਦੇ ਤੁਸੀਂ ਕਿਸੇ ਫੀਡਰ ਨੂੰ ਥ੍ਰੈਟ ਨਹੀਂ ਕਰ ਸਕਦੇ ਇਹ ਸਾਰੇ ਲਾ ਜਿਹੜੇ ਸਾਡੀ ਸੁਪਰੀਮ ਕੋਰਟ ਦੇ ਅੰਡਰ ਹੀ ਪਾਸ ਹੋਏ ਹੋਏ ਹਨ। ਮੇਰਾ ਨਾਮ ਰਾਜਨਾਜੀ ਮੈਂ athek ਐਨੀਮਲ ਵੈਲਫੇਅਰ ਚਲਾਣਾ ਜਿਹੜਾ ਜਿੰਨਾਂ ਦਾ ਮੈਂ ਮੈਨੇਜਰ ਹਾਂ ਤੇ ਪੀਐਫਏ ਦਿੱਲੀ ਦਾ ਮੈਂ ਇੱਕ ਮੈਂਬਰ ਆ ਤੇ ਸਾਡੇ ਕੋਲ ਇੱਕ ਪਿਛਲੇ ਮਹੀਨੇ ਫਰਵਰੀ ਦੇ ਵਿੱਚ ਇੱਕ ਕੇਸ ਆਇਆ ਸੀ ਕਿ ਉੱਤਮਗੜ੍ਹ ਕਲੋਨੀ ਹੈ ਜਿਹੜੀ ਸ਼ਹੀਦਾ ਸਾਹਿਬ ਦੇ ਕੋਲੇ ਹੈ ਤੇ ਉੱਥੋਂ ਦੇ ਜਿਹੜੇ ਲੋਗ ਹੈ ਉਹ ਕਮਿਊਨਿਟੀ ਡੌਗ ਜਿਹੜੇ ਪੰਜ ਉਹਨਾਂ ਦੀ ਕਲੋਨੀ ਦੇ ਡੌਗਾਂ ਨੂੰ ਚੱਕ ਕੇ ਕਿਤੇ ਸਿਟਣਾ ਚਾਹੁੰਦੇ ਆ ਜਾਂ ਮਾਰਨਾ ਚਾਹੁੰਦੇ ਆ ਤੇ ਅਸੀਂ ਉਸ ਕੇਸ ਨੂੰ ਪ੍ਰੋਸੀਡ ਕੀਤਾ ਇੱਥੇ ਆ ਗਿਆ ਅਸੀਂ ਕੰਪਲੇਂਟ ਦਿੱਤੀ ਬੀ ਡਿਵੀਜ਼ਨ ਥਾਣੇ ਦੇ ਵਿੱਚ ਇਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਇਹ ਚੀਜ਼ ਗਲਤ ਹੈ ਇਹ ਤੁਸੀਂ ਨਹੀਂ ਕਰ ਸਕਦੇ ਹੋ ਉਸ ਤੋਂ ਬਾਅਦ ਸਾਡਾ ਇੱਥੇ ਇੱਕ ਲਿਖਤ ਦੇ ਵਿੱਚ ਰਾਜ਼inama ਹੋਇਆ ਕਿ ਉਹਨਾਂ ਨੂੰ ਕਲੋਨੀ ਵਾਲਿਆਂ ਨੂੰ ਡੌਗ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਜੇ ਕੋਈ ਪ੍ਰੋਬਲਮ ਹੋਏਗੀ ਤਾਂ ਉਹ ਐਨਡੀਓ ਨੂੰ ਕੰਟੈਕਟ ਕਰਨਗੇ ਤੇ ਇਹ ਰਾਜ਼inama ਲਿਖਣ ਤੋਂ ਕੁਝ ਹੀ ਦਿਨਾਂ ਦੇ ਬਾਅਦ 27 ਤਰੀਕ ਦੀ ਰਾਤ ਨੂੰ ਉੱਥੋਂ ਦੋ ਡੌਗ ਜਿਹੜੇ ਉਹ ਮੰਨਲਾ ਵਾਕਿਆਂ ਨੇ ਉਹ ਚੱਕ ਕੇ ਕਿਤੇ ਸਿਰ ਤੇ ਆਈ ਜਾਂ ਫਿਰ ਮਾਰਦੇ ਆ ਤੇ ਅਸੀਂ ਇੱਕ ਤਰੀਕ ਦੀ ਇੱਥੇ ਜਿਹੜੇ ਐਸਐਚਓ ਸੁਖਬੀਰ ਜੀ ਆ ਉਹਨਾਂ ਨੂੰ ਕੰਪਲੇਨਟ ਦਿੱਤੀ ਹੋਈ ਹੈ ਕਿ ਇਸ ਚੀਜ਼ ਦੀ ਤਵਦੀਸ਼ ਕੀਤੀ ਜਾਵੇ ਕਿ ਡੌਗ ਉਹ ਕਿੱਥੇ ਗਏ ਜਿਹੜੇ ਉਸ ਕਲੋਨੀ ਦੇ ਵਿੱਚ ਪਰ ਹਜੇ ਤੱਕ ਅੱਜ 8-9 ਦਿਨ ਹੋ ਗਏ ਅਸੀਂ ਸਾਰੀ ਟੀਮ 10-12 ਜਨੇ ਅਸੀਂ ਐਨੀਮਲ ਲਵਰ ਹੈ ਜਿਹੜੇ ਅਸੀਂ ਰੋਜ਼ ਅਸੀਂ ਇੱਥੇ ਆਨੇ ਆ ਇੱਥੇ ਅੱਗੇ ਇਹਨਾਂ ਦੀ ਰਿਕਵੈਸਟ ਕਰਦੇ ਆ ਕਿ ਜਾ ਕੇ ਉਹਤੇ ਤਵਦੀਸ਼ ਕਰੋ ਕਿ ਉਹ ਬੱਚੇ ਕਿੱਥੇ ਗਏ ਹਨ ਉਹਨੂੰ ਉਹ ਬੱਚੇ ਮਰ ਵੀ ਗਏ ਹੋਣੇ ਆ ਕਿ ਕਿਤੇ ਉਹ ਸਿੱਟ ਕੇ ਆਏ ਉਹ ਤੇ ਭੁੱਖ ਨਾਲ ਵੀ ਮਾਰ ਸਕਦੇ ਆ ਕੋਈ ਹੋਰ ਉਹਨਾਂ ਨੂੰ ਜਾਨਵਰ ਵੀ ਮਾਰ ਸਕਦੇ ਆ ਕਿ ਉਹ ਬੱਚੇ ਆਪਦੀ ਗਲੀਆਂ ਦੇ ਵਿੱਚ ਵਾਪਸ ਆ ਸਕਣ ਪਰ ਹਜੇ ਤੱਕ ਪੁਲਿਸ ਨੇ ਕੋਈ ਸਾਡੀ ਪੈਰਵਾਈ ਕੀਤੀ ਨਹੀਂ ਆ ਇਸ ਚੀਜ਼ ਤੇ ਇੱਥੇ ਕੋਈ ਇੱਕ 4 ਸਾਲ ਦਾ ਬੱਚਾ ਇੱਕ ਸਾਇਦ ਇੱਕ 1.5 ਸਾਲ ਦਾ ਹੈ ਡੌਗ ਇੱਕ 6 ਮਹੀਨੇ ਦਾ ਡੌਗ ਹੈ ਪਹਿਲਾਂ ਹੀ ਜਦੋਂ ਅਸੀਂ ਇਹ ਪਹਿਲਾਂ ਹੀ ਇੰਟੀਮੇਸ਼ਨ ਦੇ ਚੁੱਕੇ ਆ ਕਿ ਉਸ ਕਲੋਨੀ ਦੇ ਵਿੱਚੋਂ ਇਹ ਬੱਚੇ ਮਾਰਨ ਦੀ ਜਿਹੜੀ ਪਲਾਨਿੰਗ ਚੱਲ ਰਹੀ ਹੈ ਤੇ ਉਹ ਤਾਂ ਫਿਰ ਉਹਨਾਂ ਦੇ ਹੀ ਨਾਮ ਸਾਹਮਣੇ ਆ ਰਹੇ ਆ ਕਿ ਕਿਉਂਕਿ ਉੱਥੇ ਉਹਨਾਂ ਨੂੰ ਬੁਲਾਣਗੇ ਤਾਂ ਪਤਾ ਚੱਲੇਗਾ ਉਹ ਡੌਗ ਸਿੱਟੇ ਗਏ ਆ ਕੁਝ ਸੀਸੀਟੀਵੀ ਵੀ ਅਸੀਂ ਕ ਪੋਨੇ 2 ਵਜੇ ਪੋਨੇ 1 ਵਜੇ ਜਿਹੜੇ ਲੋਗ ਹੈ ਉਹ ਡੌਗ ਨੂੰ ਪਰਚਲਾ ਕੇ ਦੂਸਰੀ ਸਾਈਡ ਲੈ ਕੇ ਜਾ ਰਹੇ ਇੱਕ ਆਟੋ ਵੀ ਆਇਆ ਗਲੀ ਦੇ ਵਿੱਚ ਉਹ ਸਾਡਾ ਕੰਮ ਨਹੀਂ ਹੈ ਸੀਸੀਟੀਵੀ ਨਿਕਾਲਣਾ ਪੁਲਿਸ ਦਾ ਕੰਮ ਹੈ ਅਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਕਿ ਇੱਥੇ ਗਲਤ ਕੰਮ ਹੋਇਆ ਪਰ ਪੁਲਿਸ ਉੱਥੇ ਜਾ ਕੇ ਨਹੀਂ ਪਿਆਰੇ ਪੋਨੇ 1 ਵਜੇ ਦੇ ਆਸ-ਪਾਸ ਹੈ ਤੇ ਸਵੇਰ 1 ਦੇ ਆਸ-ਪਾਸ ਹੈ ਜਿੰਦੇ ਵਿੱਚ ਉਹੀ ਲੋਗ ਦਿਖ ਰਹੇ ਹੈ ਜਿਨ੍ਹਾਂ ਦੇ ਖਿਲਾਫ ਮੈਂ ਕੰਪਲੇਨਟ ਦਿੱਤੀ ਸੀ ਕਿ ਇਹਨਾਂ ਨੇ ਡੌਗ ਨੂੰ ਚ ਕਾ ਦੇਣਾ ਉੱਥੇ ਜਿਨ੍ਹਾਂ ਨੂੰ ਮੈਂ ਪਹਿਲਾਂ ਹੀ ਪੁਲਿਸ ਨੂੰ ਇਤਲਾਹ ਦੇ ਚੁੱਕਿਆ ਸੀਗਾ ਪੁਲਿਸ ਨੂੰ ਸਾਰਾ ਅਸੀਂ ਰੋਜ਼ ਆਨੇ ਆਂ ਕਹਿੰਦੇ ਅਸੀਂ ਉਹਨਾਂ ਨੂੰ ਬੁਲਾਣੇ ਆਂ ਕੱਲ ਵੀ ਇਹਨਾਂ ਨੇ ਕਿਹਾ ਸ਼ਾਮ ਨੂੰ ਬੁਲਾਣੇ ਆਂ ਅੱਜ ਵੀ ਅਸੀਂ ਆਏ ਕਹਿੰਦੇ ਅਸੀਂ ਬੁਲਾਣੇ ਆਂ ਉੱਧਰ ਜਾ ਕੇ ਗੱਲ ਕਰ ਲਓ ਹੁਣ ਕਹ ਰਿਹਾ ਐਸਪੀ ਆਫਿਸ ਤੁਸੀਂ ਜਾ ਚਲੇ ਜਾਓ ਕੱਲ ਉੱਥੇ ਬੁਲਾਇਆ ਇਹੀ ਚਾਹੁੰਦੇ ਉਹ ਬੱਚੇ ਆਪਦੀ ਗਲੀਆਂ ਦੇ ਵਿੱਚ ਵਾਪਸ ਆ ਜਾਣ ਜਿਨ੍ਹਾਂ ਨੇ ਚਾਕੇ ਇਹ ਅਨਲੀਗਲ ਕੰਮ ਕੀਤਾ ਉਹਨਾਂ ਤੇ ਬੰਦੀ ਹੋਈ ਕਾਰਵਾਈ ਕੀਤੀ ਜਾਵੇ ਹਾਂ ਮੇਰਾ ਨਾਮ ਜਸਪੀਤ ਕੌਰ ਹੈ ਮੈਂ ਵੀ ਇੱਕ ਐਨੀਮਲ ਲਵਰ ਹੀ ਹਾਂ ਤੇ ਅਸੀਂ ਸਾਰੇ ਡੌਗਸ ਨੂੰ ਬਚਾਉਣ ਲਈ ਮੁਹਿੰਮ ਚਲਾਈ ਹੋਈ ਹੈ ਅਸੀਂ ਉਸ ਐਨਜੀਓ ਦੇ ਵਿੱਚ ਕੰਮ ਕਰਦੇ ਹਾਂ ਸਾਰੇ ਪੀਐਫਏ ਦੇ ਮੈਂਬਰ ਅਗੇ ਸਾਰੇ ਮਾਮਲਾ ਉੱਤਮਗੜ੍ਹ ਕਲੋਨੀ ਦਾ ਹੈਗਾ ਜੀ ਇੱਥੇ ਥੋੜੇ ਦਿਨ ਪਹਿਲੇ ਜਿਸ ਦਾ ਤੁਹਾਨੂੰ ਸਰ ਨੇ ਪਹਿਲੇ ਦੱਸਿਆ ਹੈ ਕਿ ਇੱਕ ਮਾਮਲਾ ਸਾਡੇ ਕੋਲ ਆਇਆ ਸੀ ਕਿ ਮਤਲਬ ਡੌਗਸ ਨੂੰ ਲੈ ਕੇ ਕੋਈ ਪਰੇਸ਼ਾਨੀ ਉਹਨਾਂ ਨੂੰ ਹੈਗੀ ਸੀ ਤੇ ਜਦੋਂ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਇਹ ਗੱਲ ਕੀਤੀ ਐਕਸੈਪਟ ਕੀਤੀ ਹੈ ਥਾਣੇ ਵਿੱਚ ਕਿ ਸਾਨੂੰ ਕੁੱਤਿਆਂ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਇਹ ਕੁੱਤੇ ਆਰਾਮ ਨਾਲ ਗਲੀ ਦੇ ਵਿੱਚ ਰਹਿ ਸਕਦੇ ਆ ਅਸੀਂ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ ਇਹ ਰਾਜੀਨਾਮਾ ਇੱਥੇ ਹੋਇਆ ਸੀ ਉਸ ਰਾਜ ਜਿਨਾ ਮੇ ਤੋਂ ਬਾਅਦ ਇਹਨਾਂ ਨੇ 2-3 ਦਿਨ ਬਾਅਦ ਕੁੱਤਿਆਂ ਨੂੰ ਉੱਥੋਂ ਚੱਕਵਾ ਦਿੱਤਾ ਵਾ ਜਿਹਦੇ ਕਿ ਸਾਡੇ ਕੋਲ ਕੁਝ ਪ੍ਰੂਫ ਹੈਗੇ ਵੀ ਹੈ ਜਿਹੜੇ ਸਸਪੈਕਟਿਡ ਹੈਗੇ ਸੀ ਉਹੀ ਰਾਤ ਦੇ 1:30 ਵਜੇ ਇੱਥੇ ਘੁੰਮਦੇ ਨਜ਼ਰ ਆਏ ਸੀ ਤੇ ਉਹ ਰਾਤ ਤੋਂ ਬਾਅਦ ਕੁੱਤੇ ਉੱਥੇ ਮਿਲੇ ਨਹੀਂ ਆਏ ਇਹ ਗੱਲ ਹੈਗੀ ਹੈ ਕੋਈ 27 ਤਰੀਕ ਦੀ ਤੇ 27 ਤਰੀਕ ਤੋਂ ਅੱਜ 10 ਤਰੀਕ ਹੋ ਗਈ ਹੈ ਅਜੇ ਤੱਕ ਡੌਗਸ ਵਾਪਸ ਨਹੀਂ ਆਏ ਕਲੋਨੀ ਵਾਲਿਆਂ ਨੂੰ ਪਰੇਸ਼ਾਨੀ ਇਹ ਹੈ ਬਸ ਕਿ ਕੁੱਤੇ ਗਲੀ ਵਿੱਚ ਹੋਣੇ ਨਹੀਂ ਚਾਹੀਦੇ ਉਹ ਕਹਿੰਦੇ ਜੀ ਸਿਰਫ ਅਸੀਂ ਹੋਣੇ ਚਾਹੀਦੇ ਆ ਜਾਂ ਕਿ ਇਹ ਕੁਝ ਕਰਦੀ ਹੈ ਜਦ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਉਹ ਨਸਬੰਦੀ ਹੋਈ ਹੋਈ ਆ ਉਹਨਾਂ ਦੀ ਸਭ ਤੋਂ ਵੱਡੀ ਗੱਲ ਨਸਬੰਦੀ ਹੋਈ ਹੋਈ ਆ ਇਸ ਤਰ੍ਹਾਂ ਦਾ ਕੋਈ ਰਾਈਟ ਨਹੀਂ ਹੈਗਾ ਇਵਨ ਕਿ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਲਾ ਪਾਸ ਕੀਤਾ ਹੋਇਆ ਹੈ ਕਿ ਤੁਸੀਂ ਕਿਸੇ ਵੀ ਡੌਗ ਨੂੰ ਹਾਮੀ ਨਹੀਂ ਕਰ ਸਕਦੇ ਕਿਸੇ ਨੂੰ ਰੀਲੋਕੇਟ ਨਹੀਂ ਕਰ ਸਕਦੇ ਤੁਸੀਂ ਕਿਸੇ ਫੀਡਰ ਨੂੰ ਖਾਣਾ ਪਾਣ ਤੋਂ ਮਨਾ ਨਹੀਂ ਕਰ ਸਕਦੇ ਤੁਸੀਂ ਕਿਸੇ ਫੀਡਰ ਨੂੰ ਥ੍ਰੈਟ ਨਹੀਂ ਕਰ ਸਕਦੇ ਇਹ ਸਾਰੇ ਲਾ ਜਿਹੜੇ ਆ ਸਾਡੀ ਸੁਪਰੀਮ ਕੋਰਟ ਦੇ ਅੰਡਰ ਹੀ ਪਾਸ ਹੋਏ ਹੋਏ ਆ ਨਹੀਂ ਜੀ ਥਾਣੇ ਤੋਂ ਕੋਈ ਕਾਰਵਾਈ ਨਹੀਂ ਹੋਸੀ ਇੱਕ ਤਰੀਕ ਦੀ ਆਪਣੀ ਜਿਹੜੀ ਐਪਲੀਕੇਸ਼ਨ ਲਗਾਈ ਹੋਈ ਹੈ ਅਸੀਂ ਇਹਨਾਂ ਨੂੰ ਕੰਪਲੇਨ ਦਿੱਤੀ ਹੋਈ ਹੈ ਜਿਹੜੇ ਸਸਪੈਕਟਿਡ ਹੈ ਅਸੀਂ ਉਹਨਾਂ ਦੇ ਨਾਮ ਵੀ ਦਿੱਤੇ ਹੋਏ ਆ ਜਿਨ੍ਹਾਂ ਨੇ ਰਾਜੀਨਾਮੇ ਦੇ ਵਿੱਚ ਆਪਣੇ ਨਾਮ ਦੇ ਮਤਲਬ ਸਾਈਨ ਕੀਤੇ ਸੀ ਉਹਨਾਂ ਦੇ ਨਾਮ ਦਿੱਤੇ ਹੋਏ ਆ ਇੱਕ ਤਰੀਕ ਤੋਂ ਲੈ ਕੇ ਅੱਜ 10 ਤਰੀਕ ਹੋ ਗਈ ਆ ਅੱਛਾ ਡੇਲੀ ਇਥੇ ਆ ਰਹੇ ਆ ਕਦੀ ਸਾਨੂੰ ਐਸਐਚਓ ਕੋ ਭੇਜ ਦਿੱਤਾ ਜਾਂਦਾ ਕਦੀ ਸਾਨੂੰ ਜੂਨੀਅਰ ਕੋ ਭੇਜ ਦਿੱਤਾ ਜਾਂਦਾ ਕਦੀ ਸਾਨੂੰ ਕਿਸੇ ਕੋ ਭੇਜ ਦਿੱਤਾ ਜਾਂਦਾ ਬਟ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਦੋ ਦੋ ਤਿੰਨ ਤਿੰਨ ਘੰਟੇ ਇੱਥੇ ਖਰਾਬ ਕਰਦੇ ਪਏ ਆ ਅਸੀਂ ਜੋ ਵੀ ਹੈਗਾ ਸਾਨੂੰ ਇਸ ਚੀਜ਼ ਦਾ ਸੋਲੂਸ਼ਨ ਚਾਹੀਦਾ ਵਾ ਉਹ ਡਾਕਟਰਸਾਂ ਨਹੀਂ ਚਾਹੀਦੇ ਐ ਕਿਹੜਾ ਰਿਹਾ ਉਹਨਾਂ ਦੀ ਵੀ ਇਹੀ ਮੰਗ ਐ ਔਰ ਵੀ ਇਹੀ ਮੰਗੇ ਬਿਲਕੁਲ ਵੀ ਨਹੀਂ ਤੁਹਾਡੇ ਸਾਹਮਣੇ ਹੀ ਐ ਅਸੀਂ ਦੱਸ ਹੀ ਰਹੇ ਹਾਂ ਤੁਸੀਂ ਆਪ ਹੀ ਦੇਖ ਲਓ ਇੱਕ ਤਰੀਕ ਤੋਂ ਅੱਜ 10 ਤਰੀਕ ਹੋ ਗਈ ਐ ਜਦੋਂ ਅਸੀਂ ਕਿਸੇ ਨੂੰ ਸਾਨੂੰ ਬੁਲਾਉਂਦੇ ਐ ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਐ ਉਹ ਵਿੱਚੋਂ ਦੀ ਨਿਕਲ ਜਾਂਦੇ ਐ ਜਾਂ ਫੋਨਾਂ ਤੇ ਲੱਗੇ ਰਹਿੰਦੇ ਐ ਸਾਨੂੰ ਇਜ਼ਲ ਮਤਲਬ ਅਟੈਂਡ ਵੀ ਨਹੀਂ ਕਰਦੇ ਚੰਗੀ ਤਰ੍ਹਾਂ ਇੱਥੇ ਏਸੀਪੀ ਸਰ ਨੂੰ ਵੀ ਮਿਲੇ ਆ ਉਹਨਾਂ ਨੇ ਕੀ ਆਸੋ ਉਹਨਾਂ ਨੇ ਸਾਨੂੰ ਇਹ ਹੀ ਕਿਹਾ ਕਿ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਪੁੱਛਦੇ ਆ ਬਟ ਹਲੇ ਤੱਕ ਉਹਨਾਂ ਚ ਕੋਈ ਵੀ ਨਹੀਂ ਆਇਆ ਸਾਨੂੰ ਇਸ ਤਰ੍ਹਾਂ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਕ੍ਰਾਈਮ ਅਸੀ ਕੀਤਾ ਵਾ ਕਿਸੇ ਨੇ ਨਹੀਂ ਕੀਤਾ ਅਕੋਰਡਿੰਗ ਟੂ ਸੁਪਰੀਮ ਕੋਰਟ ਇਹ ਤਾਂ ਕ੍ਰਾਈਮ ਹੈ ਨਾ ਜੋ ਪ੍ਰੀਵੈਂਸ਼ਨ ਹੈਗੀ ਹੈ ਇਸ ਲਾ ਦੀ ਉਹਦੇ ਅੰਡਰ ਤਾਂ ਕ੍ਰਾਈਮ ਉਹਨਾਂ ਨੇ ਕੀਤਾ ਹੈ ਬਟ ਸਾਨੂੰ ਉਹਨੇ ਇਹ ਫੀਲ ਹੋ ਰਿਹਾ ਕਿ ਕ੍ਰਾਈਮ ਅਸੀ ਕੀਤਾ ਸ਼ਾਇਦ ਈ ਮਿਲੇਗਾ ਇਨਸਾਫ ਰੋਸੀ ਡੀਸੀ ਦੇ ਪੇਸ਼ ਫਿਰ ਅਸੀਂ ਐਡੀਸੀ ਆਫਿਸ ਪੇਸ਼ ਹੋਵਾਂਗੇ ਸੀਪੀ ਆਫਿਸ ਪੇਸ਼ ਹੋਵਾਂਗੇ ਅਸੀਂ ਤਾਂ ਬਿਲਕੁਲ ਇਨਸਾਫ ਲੈ ਕੇ ਨਾ ਸਾਡੇ ਵਾਪਸ ਚਾਹੀਦੇ ਇਹਨਾਂ ਤੇ ਇਨਸਾਈਡ ਜਿਹੜੀ ਹੈਗੀ ਐਸਟੀ ਹੈ ਜਿਹੜੀ ਉੱਥੇ ਸੀ ਕੋਈ ਕਪਲੇਟ ਆਈ ਵੀ ਉਹ ਅਦਾਸ਼ੀਰ ਵਿੱਚ ਕਿਤੇ ਡੌਗ ਹੈ ਉੱਥੇ ਸਟੇ ਡੌਗ ਹੈ ਉਹ ਜਿਹੜੀ ਕਹਿੰਦੇ ਪੰਜ ਸਟੇ ਡੌਗ ਫਿਰਦੇ ਸੀ ਉਹਨਾਂ ਚ ਦੋ ਹੁਣ ਘਟ ਗਏ ਉਹਨਾਂ ਨੇ ਬਲੇਮ ਲਾਇਆ ਸੀ ਵੀ ਦੋ ਸਾਡੇ ਕਿਤੇ ਬੱਲੇ ਗ੍ਰਹਿਣ ਵਾਲੇ ਆ ਉਹਨਾਂ ਨੇ ਇਥੋਂ ਕਿ ਬਿਸਪਲੇਸ ਕੀਤੇ ਆ ਉਹਦੇ ਬਾਰੇ ਚੱਲ ਰਹੀ ਹੈ ਥੋਰੋਲੀ ਜਾਂਚ ਹੋਇਆ ਸੀ ਜੀ ਇਹ ਫਿਟਿੰਗ ਕਰਦੇ ਸੀ ਉਹ ਕਦੇ ਵੀ ਸਾਨੂੰ ਕੁੱਤੇ ਵੜਦੇ ਬੱਚਿਆਂ ਨੂੰ ਵੜਦੇ ਬੱਚੇ ਬਾਹਰ ਨਿਕਲ ਨਹੀਂ ਸਕਦੇ ਤੇ ਦੈਟਸ ਵਾਈ ਉਹਨਾਂ ਦਾ ਸੀਗਾ ਦੋਵਾਂ ਤਰ੍ਹਾਂ ਦੀ ਸੀ ਉਹ ਵੀ ਕਿਹੜੀ ਸੈਟਲਮੈਂਟ ਹੋ ਗਈ ਸੀ ਇਹਨਾਂ ਦੋਵਾਂ ਤਰ੍ਹਾਂ ਦੀ ਹਾਂ ਉਹਨਾਂ ਨੇ ਕਹਿੰਦਾ ਸੀ ਵੀ ਅਸੀਂ ਫ੍ਰੀਲੀ ਨਹੀਂ ਛੱਡਾ ਗਈ ਤੇ ਹੁਣ ਉਹਨਾਂ ਨੇ ਬਲੇਮ ਇਹ ਲਾਇਆ ਵੀ ਇਹ ਬੱਚੇ ਜਿਹੜੇ ਹੈਗੇ ਡੌਗ ਹੈ ਜਿਹੜੇ ਇਹਨਾਂ ਨੇ ਗੈਪ ਕਰਦੇ ਹੋ ਤੇ ਇਸੇ ਨੂੰ ਅਸਲ ਵਿੱਚ ਧਿਆਨ ਚ ਸਾਰਾ